ਕਬੀਰ ਸਾਹਿਬ ਜੀ ਰਾਮ ਰਾਮ ਜਪਦਿਆਂ ਜਪਦਿਆਂ ਉਹਦੀ ਭਗਤੀ ਵਿੱਚ ਲਵਲੀਨ ਹੋ ਗਏ।
ਲੀਨ ਹੋ ਗਏ।
ਇਉਂ ਸਮਝ ਲਈਏ ਕਿ ਜਿੰਨਾ ਚਿਕਰ ਇੱਕ ਬੂੰਦ ਅਸਮਾਨ ਤੋਂ ਡਿੱਗਦੀ ਹੈ, ਅਸਮਾਨ ਦੀ ਦੂਰੀ ਹੋਣ ਕਰਕੇ ਉਹ ਭਟਕਦੀ ਰਹਿੰਦੀ ਹੈ।
ਸਮਝ ਲਈਏ, ਭਟਕਦੀ ਰਹਿੰਦੀ ਹੈ।
ਜੇ ਉਹ ਬੂੰਦ ਸਾਗਰ ਵਿੱਚ ਆ ਕਰਕੇ ਮਿਲ ਜਾਏ, ਸਾਗਰ ਦਾ ਰੂਪ ਹੋ ਜਾਂਦੀ ਹੈ।
ਬੂੰਦ ਹੋ ਜਾਂਦੀ ਹੈ।
ਜਿਹੜੀ ਇਹ ਆਤਮਾ, ਜਿਹਨੂੰ ਆਪਾਂ ਕਹਿ ਦਈਏ ਆਤਮਾ, ਆਤਮਾ ਇੱਕ ਬੂੰਦ ਹੈ।
ਬੂੰਦ ਹੈ
ਪਰਮ ਆਤਮਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਇੱਕ ਸਾਗਰ ਹੈ।
ਸਾਗਰ ਹੈ।
ਤੇ ਜਦੋਂ ਇਹ ਪਰਮ ਜਿਹੜੀ ਸਾਡੇ ਅੰਦਰ ਆਤਮਾ ਹੈ, ਜਦੋਂ ਇਹ ਆਤਮਾ ਪਰਮਾਤਮਾ ਹੋ ਜਾਏ, ਇਹ ਆਤਮਾ ਰੂਪੀ ਬੂੰਦ ਪਰਮਾਤਮਾ ਰੂਪੀ ਸਾਗਰ ਵਿੱਚ ਜਾ ਕੇ ਮਿਲ ਜਾਏ, ਭਟਕਣਾ ਖਤਮ ਹੋ ਜਾਂਦੀ ਹੈ, ਆਉਣ ਜਾਣ ਦਾ ਚੱਕਰ ਖਤਮ ਹੋ ਜਾਂਦਾ ਹੈ।
ਜਦੋਂ ਆਤਮਾ ਆਤਮਾ ਹੋ ਜਾਏ, ਇਹ ਬੂੰਦ ਖਤਮ ਹੋ ਜਾਂਦੀ ਹੈ, ਹੋ ਜਾਂਦਾ ਹੈ।
ਨਹੀਂ ਤਾਂ ਗੁਰਮੁਖੋ ਓਨਾ ਚੱਕਰ ਆਉਣ ਜਾਣ ਦਾ ਚੱਕਰ ਬਣਿਆ ਰਹਿੰਦਾ। ਭਗਤ ਜੀ ਕਹਿੰਦੇ ਕਿ ਮੈਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਭਗਤੀ ਕਰਦਿਆਂ ਕਰਦਿਆਂ ਆਪਣੀ ਹੋਂਦ ਖਤਮ ਹੀ ਕਰ ਲਈ।
ਤੇ ਖਤਮ ਹੀ ਕਰ
ਮੈਂ ਆਪਣੇ ਆਪ ਨੂੰ ਸਮਝਦਾ ਨਹੀਂ ਵੀ ਮੈਂ ਕਬੀਰ ਹਾਂ।
ਕਬੀਰ ਹਾਂ,
ਹੁਣ ਮੈਂ ਆਪਣੇ ਆਪ ਨੂੰ ਇਹ ਸਮਝਦਾ ਹਾਂ, ਰਾਮ ਤੇ ਕਬੀਰ ਸਿਰਫ ਇੱਕ ਹੋ ਗਿਆ।
ਹਾਂ, ਹੋ ਗਿਆ, ਰਾਮ ਹੈ ਕਬੀਰ ਹੈ।
ਕਬੀਰ ਰਾਮ ਹੈ ਅਤੇ ਰਾਮ ਕਬੀਰ ਹੈ। ਉੱਥੇ ਕਬੀਰ ਸਾਹਿਬ ਜੀ ਨੇ ਬਚਨ ਕੀਤਾ, ਰਾਮ ਕਬੀਰਾ ਏਕ ਭਏ ਹੈ ਕੋਇ ਨਾ ਸਕੇ ਪਛਾਨੀ।
ਕੀਤਾ ਕੋਈ ਨਾ ਪਛਾਨੀ।
ਹੁਣ ਭਗਤਾਂ ਦੀ ਨਿਸ਼ਾਨੀ ਸੁਖਮਨੀ ਸਾਹਿਬ ਜੀ ਦੇ ਵਿੱਚ ਵੀ ਮੇਰੇ ਪਾਤਸ਼ਾਹ ਜੀ ਨੇ ਬਚਨ ਕਰਦਿਆਂ ਹੋਇਆਂ ਬੜੇ ਪਿਆਰੇ ਅਮੋਲਕ ਬਚਨ ਕਹੇ।
ਪਾਤਸ਼ਾਹ ਜੀ ਨੇ ਬਚਨ ਕਹੇ, ਪੜ੍ਹਦੇ ਹਾਂ।
ਸੁਖਮਨੀ ਸਾਹਿਬ ਪੜ੍ਹਦੇ ਹਾਂ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਬੋਲ ਨੇ, ਕਹਿੰਦੇ ਭਗਤ ਭਗਤ ਸੁਣੀਐ ਤਿਹੁ ਲੋਏ।
ਲੋਏ।
ਕਹਿੰਦੇ ਲੋਕ ਭਗਤ ਕਹਿੰਦੇ ਨੇ।
ਭਗਤ ਕਹਿੰਦੇ
ਕਈ ਵਾਰ ਆਪਾਂ ਕਿਸੇ ਸਿੱਧੇ ਸਾਦੇ ਬੰਦੇ ਨੂੰ, ਕਿਸੇ ਦੇ ਮਾੜੇ ਕਝੀਲੇ ਪਾਟੇ ਛਾਟੇ ਕੱਪੜੇ ਪਾਏ ਹੋਣ ਤੇ ਆਪਾਂ ਸ਼ਬਦ ਵਰਤਦੇ ਨੇ ਤਾਂ ਵਿਚਾਰਾ ਭਗਤ ਹੈ।
ਕਿਸੇ ਦੇ ਮਾੜੇ ਦੇ ਭਗਤ ਜਾਂ ਘਰ ਸਿੱਧਾ ਹੋਵੇ,
ਜਾਂ ਘਰ ਦੇ ਵਿੱਚ ਕੋਈ ਬੱਚਾ ਸਿੱਧਾ ਹੋਵੇ, ਕੋਈ ਧੀ ਪੁੱਤ ਸਿੱਧਾ ਜਿਹਾ ਹੋਵੇ, ਜਿਹਨੂੰ ਕੋਈ ਸੋਝੀ ਨਾ ਹੋਵੇ, ਉਹਨੂੰ ਆਪਾਂ ਭਗਤ ਸ਼ਬਦ ਵਰਤ ਦਿੰਨੇ ਆ।
ਦਿੰਦੇ ਆ,
ਪਰ ਉਹ ਜਿਹੜਾ ਭਗਤ ਸ਼ਬਦ ਆਪਾਂ ਇਸ ਸੁਰਤੀ ਨਾਲ ਵਰਤਦੇ ਵੀ ਇਹਨੂੰ ਸੋਝੀ ਕੋਈ ਨਹੀਂ।
ਸੋਝੀ ਕੋਈ।
ਪਰ ਜਿਹੜੇ ਭਗਤ ਹੁੰਦੇ ਆ ਨਾ ਗੁਰਮੁਖੋ, ਉਹ ਉਹਨਾਂ ਨੂੰ ਤਾਂ ਲੋਕ ਪਰਲੋਕ ਦੀ ਸੋਝੀ ਬਣ ਜਾਂਦੀ ਆ।
ਉਹ
ਉਹਨਾਂ ਦੇ ਅੰਦਰ ਜਦੋਂ ਸਹਿਜ ਧਿਆਨ ਟਿਕਦਾ, ਉਹ ਲੋਕ ਤੇ ਪਰਲੋਕ ਦੇ ਬ੍ਰਹਮ ਗਿਆਨੀ ਬਣ ਜਾਂਦੇ, ਲੋਕ ਤੇ ਪਰਲੋਕ ਦੀ ਜਾਣਨ ਵਾਲੇ ਬਣ ਜਾਂਦੇ ਆ।
ਟਿਕਦਾ ਲੋਕ ਬਣ ਜਾਂਦੇ ਆ।
ਉਹ ਦੁਨੀਆ ਦੀ ਨਜ਼ਰ ਦੇ ਵਿੱਚ ਭਾਵੇਂ ਸਿੱਧੇ ਹੋਣ, ਭਾਵੇਂ ਕਮਲੇ ਹੋਣ, ਪਰ ਉਹਨਾਂ ਦੇ ਅੰਦਰ ਸਦਾ ਵਾਸਤੇ ਇਹ ਖੇੜਾ ਬਣਿਆ ਰਹਿੰਦਾ, ਉਹ ਸਦਾ ਆਨੰਦ ਵਿੱਚ ਰਹਿੰਦੇ ਆ।
ਭਾਵੇਂ ਕਮਲੇ ਹੋਣ, ਅੰਦਰ ਸਦਾ ਵਾਸਤੇ ਖੇੜਾ ਬਣਿਆ ਰਹਿੰਦੇ ਆ।
ਇਸ ਕਰਕੇ ਮੇਰੇ ਪਾਤਸ਼ਾਹ ਜੀ ਕਹਿੰਦੇ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਬੋਲ ਹਨ, ਕਹਿੰਦੇ ਭਗਤ ਭਗਤ ਸੁਣੀਐ ਤਿਹੁ ਲੋਏ, ਜਾ ਕੇ ਹਿਰਦੇ ਇੱਕ ਹੋਏ।
ਕਹਿੰਦੇ ਲੋਏ ਹਿਰਦੇ ਇੱਕ ਹੋਏ।
ਕਹਿੰਦੇ ਭਾਈ ਜਿਸ ਦਾ ਹਿਰਦਾ ਇੱਕ ਹੋ ਜਾਂਦਾ, ਰਾਮ ਕਬੀਰਾ ਏਕ ਭਏ ਹੈ ਕੋਈ ਨਾ ਸਕੈ ਪਛਾਨੀ।
ਹੋ ਜਾਂਦਾ ਨਾ ਸਕੈ ਪਛਾਨੀ।
ਹੁਣ ਰਾਮ ਕੀ ਹੈ ਤੇ ਕਬੀਰ ਕੀ ਹੈ, ਕੋਈ ਪਛਾਣ ਨਹੀਂ ਕਰ ਸਕਦਾ, ਕਿਉਂਕਿ ਰਾਮ ਵੀ ਕਬੀਰ ਬਣ ਗਿਆ ਔਰ ਕਬੀਰ ਵੀ ਰਾਮ ਬਣ ਗਿਆ।
ਤੇ ਰਾਮ ਵੀ
ਕੋਈ ਜਾਣ ਪਛਾਣ ਇੱਕ ਦੂਜੇ ਦੀ ਵੱਖਰੀ ਹੋਂਦ ਰਹੀ ਨਹੀਂ।
ਹੋਂਦ ਰਹੀ।
ਇਸ ਕਰਕੇ ਮੇਰੇ ਪਾਤਸ਼ਾਹ ਜੀ ਕਹਿੰਦੇ ਭਗਤਾਂ ਦੀ ਇਹ ਨਿਸ਼ਾਨੀ ਹੈ, ਜਿਹੜੇ ਪਰਮਾਤਮਾ ਦਾ ਨਾਮ ਜਪਣ ਵਾਲੇ ਹੈ ਉਹਨਾਂ ਦੀ ਇਹ ਨਿਸ਼ਾਨੀ ਹੈ ਗੁਰਮੁਖੋ ਕਿ ਉਹ ਦੁਨੀਆ ਦੇ ਵਿੱਚ ਪਹਿਲਾਂ ਆਮ ਮਨੁੱਖ ਸੀ।
ਨਿਸ਼ਾਨੀ ਹੈ ਵਾਲੇ ਹੈ, ਉਹ ਆਮ ਮਨੁੱਖ ਸੀ,
ਆਮ ਮਨੁੱਖ ਤੋਂ ਫਿਰ ਜਦੋਂ ਉਹਨਾਂ ਦੇ ਅੰਦਰ ਆਨੰਦ ਖੇੜਾ ਆਇਆ, ਨਾਨਕ ਭਗਤਾ ਸਦਾ ਵਿਗਾਸ।
ਫਿਰ ਸਦਾ
ਜਦੋਂ ਆਨੰਦ ਖੇੜਾ ਆ ਗਿਆ, ਪਰਮਾਤਮਾ ਦਾ ਸਿਮਰਨ ਕਰਦਿਆਂ, ਪਰਮਾਤਮਾ ਦੀ ਭਜਨ ਬੰਦਗੀ ਕਰਦਿਆਂ ਕਰਦਿਆਂ ਉਹ ਇੱਕ
ਆ ਗਿਆ, ਕਰਦੇ ਉਹ ਇੱਕ
ਇੱਕ ਬਣ ਗਏ, ਇੱਕ ਰੂਪ ਹੋ ਗਏ।
ਹੋ ਗਏ।
ਇਸ ਕਰਕੇ ਮੇਰੇ ਪਾਤਸ਼ਾਹ ਜੀ ਕਹਿੰਦੇ ਫਿਰ ਸਦਾ ਵਾਸਤੇ ਉਹਨਾਂ ਦੇ ਹਿਰਦੇ ਅੰਦਰ ਕੀ ਹੈ?
ਕਹਿੰਦੇ ਕੀ ਹੈ?
ਅਜਿਹਾ ਵਰਤਾਰਾ ਵਰਤਦਾ ਵੀ ਉਹ ਹਿਰਦੇ ਅੰਦਰੋਂ ਵੀ ਸੱਚ ਸਰੂਪ ਹੋ ਜਾਂਦੇ ਨੇ ਤੇ ਮੁਖ ਦੇ ਵਿੱਚੋਂ ਵੀ ਸੱਚ ਸਰੂਪ ਹੋ ਜਾਂਦੇ ਆ।
ਦੇ ਅੰਦਰੋਂ ਜਾਂਦੇ ਨੇ, ਹੋ ਜਾਂਦੇ
ਹਿਰਦੇ ਵਿੱਚੋਂ ਵੀ ਸੱਚ ਬੋਲਦੇ ਆ ਤੇ ਮੁਖ ਤੋਂ ਵੀ ਉਹ ਸੱਚ ਬੋਲਦੇ।
ਬੋਲਦੇ ਆ ਤੋਂ ਵੀ ਉਹ
ਇਸ ਕਰਕੇ ਸਤਿਗੁਰੂ ਜੀ ਕਹਿੰਦੇ ਆਮ ਮਨੁੱਖ ਤੋਂ ਭਗਤੀ ਕਰਦਿਆਂ ਕਰਦਿਆਂ ਉਹ ਭਗਤ ਬਣ ਗਏ। ਇਹ ਭਗਤਾਂ ਦੀ ਨਿਸ਼ਾਨੀ ਹੈ।
ਨਿਸ਼ਾਨੀ ਹੈ।
ਜਿਹੜਾ ਹਿਰਦੇ ਵਿੱਚੋਂ ਵੀ ਸੱਚਾ, ਉਹ ਮੁਖ ਤੋਂ ਵੀ ਸੱਚਾ, ਉਹਨੂੰ ਭਗਤ ਗਿਣਿਆ ਜਾਂਦਾ। ਭਗਤ ਭਗਤ ਸੁਣੀਐ ਤੇ ਉਹ ਲੋਈ ਜਾ ਕੇ ਹਿਰਦੇ ਇੱਕ ਹੋਏ।
ਸੁਣੀਐ ਹਿਰਦੇ ਹੋਏ, ਕਰਨੀ ਰਹਿਤ ਹਿਰਦੇ ਕਹਿਤ,
ਸੱਚ ਕਰਨੀ ਸੱਚ ਤਾ ਕੀ ਰਹਿਤ, ਸੱਚ ਹਿਰਦੇ ਸੱਚ ਮੁਖ ਕਹਿਤ। ਉਹਨਾਂ ਦੀ ਕਰਨੀ, ਉਹਨਾਂ ਦਾ ਉੱਠਣਾ ਬੈਠਣਾ ਸੌਣਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਦੇ ਹਵਾਲੇ ਹੋ ਜਾਂਦਾ ਹੈ।
ਸੋਣਾ ਹੋ ਜਾਂਦਾ।
ਉਹਨਾਂ ਦਾ।